ਇੱਕ ਵਾਰ ਆਪਣੇ ਗੁਰੂ ਤੋਂ ਮੰਗ ਕੇ ਥੱਕੇ ਹੋਏ ਇਨਸਾਨ ਨੇ ਕਿਸੇ ਸੰਨਿਆਸੀ ਤੋਂ ਪੁੱਛਿਆ ਕਿ ਬਾਬਾ, ਤੂੰ ਮੈਨੂੰ ਇੱਕ ਗੱਲ ਦੱਸ, ਮੈਂ ਬੜੀਆਂ ਅਰਦਾਸਾਂ ਕੀਤੀਆਂ ਪਰ ਗੁਰੂ ਨੇ ਮੇਰੀ ਇੱਕ ਨਹੀਂ ਸੁਣੀ। ਮੈਂ ਤਾਂ ਕੋਈ ਪਾਪ ਵੀ ਨਹੀਂ ਕੀਤਾ, ਫਿਰ ਵੀ ਮੇਰੇ ਨਾਲ ਇੱਦਾਂ ਕਿਉਂ ਹੋ ਰਿਹਾ ਹੈ? ਮੈਂ ਕਿਹੜਾ ਕਿਸੇ ਦਾ ਮਾੜਾ ਕੀਤਾ? ਸੰਨਿਆਸੀ ਕਹਿੰਦਾ, ਹੁਣ ਤੂੰ ਮੰਗਣਾ ਛੱਡ ਦੇ ਅਤੇ ਚੁੱਪ ਕਰਕੇ ਆਪਣੇ ਗੁਰੂ ਅੱਗੇ ਮੱਥਾ ਟੇਕ ਕੇ ਆ ਜਾਇਆ ਕਰ ਤੇ ਮੂੰਹੋਂ ਕੁਝ ਵੀ ਨਾ ਮੰਗਿਆ ਕਰ। ਉਹ ਬੰਦਾ ਕਹਿੰਦਾ, ਇਸ ਨਾਲ ਕੀ ਹੋਵੇਗਾ? ਸੰਨਿਆਸੀ ਕਹਿੰਦਾ, ਫਿਰ ਗੁਰੂ ਦੀ ਇੱਕ ਦਿਨ ਤੇਰੇ 'ਤੇ ਨਜ਼ਰ ਪੈ ਜਾਵੇਗੀ, ਕਿਉਂਕਿ ਗੁਰੂ ਅੱਗੇ ਚੁੱਪਚਾਪ ਮੱਥਾ ਟੇਕਣ ਵਾਲਾ ਇੱਕ ਅੱਧਾ ਹੀ ਹੁੰਦਾ ਹੈ ਤੇ ਮੱਥਾ ਟੇਕਣ ਲੱਗੇ ਫਰਮਾਇਸ਼ਾਂ ਕਰਨ ਵਾਲੀ ਸੰਗਤ ਦੀ ਕੋਈ ਕਮੀ ਨਹੀਂ ਹੁੰਦੀ। ਇਸ ਲਈ ਸਤਿਗੁਰ ਪਿਆਰੇ ਕਹਿੰਦੇ ਹਨ ਕਿ ਜਦੋਂ ਅਸੀਂ ਕਹਿੰਦੇ ਹਾਂ ਕਿ ਉਹ ਸਭ ਕੁਝ ਜਾਣੀ ਜਾਣ ਹੈ, ਫਿਰ ਅਸੀਂ ਉਸ ਤੋਂ ਮੰਗਦੇ ਹਾਂ। ਜੇ ਉਹ ਜਾਣਨ ਦੀ ਤਾਕਤ ਰੱਖਦਾ ਹੈ ਤਾਂ ਕੀ ਉਹ ਦੇਣ ਦੀ ਤਾਕਤ ਨਹੀਂ ਰੱਖਦਾ? ਇਸ ਲਈ ਸਾਨੂੰ ਬਿਨਾਂ ਕੁਝ ਮੰਗੇ ਸਿਮਰਨ ਵਿੱਚ ਲੱਗ ਜਾਣਾ ਚਾਹੀਦਾ ਹੈ। ਜੇ ਅਸੀਂ ਉਸ ਦਾ ਕੰਮ ਕਰਾਂਗੇ ਤਾਂ ਉਸ ਨੇ ਕਿਸੇ ਕਿਸਮ ਦੀ ਕਮੀ ਨਹੀਂ ਰਹਿਣ ਦੇਣੀ। ਉਸ ਨੂੰ ਸਾਡੇ ਤੋਂ ਬਿਹਤਰ ਪਤਾ ਹੈ ਕਿ ਸਾਨੂੰ ਕੀ ਚਾਹੀਦਾ ਹੈ।